ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਵੀਰੋ ਅੱਜ ਪਹੁੰਚੇ ਹੋਏ ਹਾਂ ਖੇਤਾਂ ਦੇ ਵਿੱਚ ਘੁੰਮਣ। ਜੱਸੂ ਸਤਿ ਸ੍ਰੀ ਅਕਾਲ ਕਰੋ ਪੁੱਤ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ। ਤੇ ਬਾਈ ਮੀਂਹ ਤਕਰੀਬਨ ਅੱਜ ਸ- ਲਗਾਤਾਰ ਹੀ ਸਵੇਰੇ ਅੱਠ ਵਜੇ ਤੋਂ ਹੀ ਲੱਗਿਆ ਹੋਇਆ ਪੈਣ। ਤੇ ਅੱਜ ਜਾਣਾ ਵੀ ਸੀਗਾ ਕਿਤੇ, ਮੀਂਹ ਕਰਕੇ ਥੋੜ੍ਹਾ ਜਿਹਾ ਅੱਜ ਪ੍ਰੋਗਰਾਮ ਕੈਂਸਲ ਕਰਨਾ ਪਿਆ ਜੀ, ਕਿਉਂਕਿ ਜਿੱਥੇ ਜਾਣਾ ਤਾਂ ਉੱਥੋਂ ਵੀ ਬਾਈ ਦਾ ਫੋਨ ਆਇਆ, ਬਾਈ ਕਹਿੰਦਾ ਮੀਂਹ ਪੈਣ ਲੱਗਿਆ ਹੋਇਆ ਬਾਈ ਅੱਜ ਰਹਿਣ ਦਿਓ ਆਉਣ ਨੂੰ। ਫਿਰ ਤਾਂ ਕਰਕੇ ਆਪਾਂ ਹੁਣ ਜਾਣ ਦਾ ਪ੍ਰੋਗਰਾਮ ਕੈਂਸਲ ਕਰਤਾ ਸੀ। ਤੇ ਲਗਾਤਾਰ ਪੰਜ ਛੇ ਘੰਟੇ ਲਗਾਤਾਰ ਇਹ ਮੀਂਹ ਪੈ ਗਿਆ, ਪਿਆ ਰਿਸਮਾ ਰਿਸਮਾ ਹੀ ਆ, ਪਰ ਪੂਰਾ ਵਧੀਆ ਪੈ ਗਿਆ, ਤਸੱਲੀਆਂ ਕਰਾਤੀਆਂ ਮੀਂਹ ਨੇ।
हम्म, लिपस्टिक ला रही हूँ।
ਠੀਕ ਹੈ ਜੀ। ਤੇ ਆ ਦੇਖੋ ਤੁਸੀਂ ਐਨ ਬੱਦਲਵਾਈ ਹੁਣ ਫੇਰ ਦੁਬਾਰਾ ਲੱਗੀ ਹੋਈ ਹੈ ਹੁਣ। ਠੀਕ ਹੈ ਜੀ। ਬਾਕੀ ਚਲੋ ਜਿਵੇਂ ਮਹਾਰਾਜ ਦੀ ਕਿਰਪਾ। ਵੈਸੇ ਨਦੀਆਂ ਨੁਦੀਆਂ ਦੇ ਵਿੱਚ ਬਾਈ ਫਿਲਹਾਲ ਪਾਣੀ ਨਹੀਂ ਹੈਗਾ, ਨਦੀਆਂ ਨੁਦੀਆਂ ਆਪਣੀਆਂ ਠੀਕ ਆ। ਤੇ ਕਈ ਵੀਰਾਂ ਦੇ ਫੋਨ ਆਏ ਮੈਨੂੰ ਬਾਹਰੋਂ ਵੀ ਵੀ ਤੁਹਾਡਾ ਏਰੀਆ ਬਾਈ ਕਿਵੇਂ ਆ, ਕਿਉਂਕਿ ਤਿੰਨ ਚਾਰ ਸਾਲ ਪਹਿਲਾਂ ਆਪਣੇ ਵੀ ਬਾਈ ਹੜ੍ਹਾਂ ਨੇ ਕਾਫੀ ਨੁਕਸਾਨ ਕਰਿਆ ਸੀਗਾ ਸਾਡੇ ਏਰੀਏ ਇੱਧਰ, ਨਦੀ ਨੇ ਮਾਰ ਕਰੀ ਤੀ। ਪਰ ਬਾਈ ਫਿਲਹਾਲ ਦੀ ਘੜੀ ਸਾਡੇ ਏਰੀਆ ਬਿਲਕੁਲ ਪਾਣੀ ਤੋਂ ਬਚਿਆ ਹੋਇਆ। ਸਤਲੁਜ ਦਰਿਆ ਵਿੱਚ ਵੀ ਪਾਣੀ ਦਾ ਲੈਵਲ ਠੀਕ ਆ। ਕਈ ਵੀਰ ਮੈਂ ਦੇਖਿਆ ਬਣਾ ਬਣੂ ਕੇ ਖਬਰਾਂ ਪਾਈਆਂ ਨੇ ਵੀ ਸਤਲੁਜ ਦਾ ਪਾਣੀ ਬਹੁਤ ਆ। ਫਿਲਹਾਲ ਦੀ ਘੜੀ ਠੀਕ ਆ। ਤੇ ਜਿਹੜੀ ਜ਼ਿਆਦਾਤਰ ਮਾਰ ਆ ਬਾਈ ਇੱਧਰ ਬਿਆਸ ਏਰੀਏ ਦੇ ਵਿੱਚ ਵੱਧ ਹੋਈ ਹੋਈ ਹੈ ਜੀ। ਉੱਧਰ ਮੈਂ ਦੇਖ ਰਿਹਾ ਵੀਡੀਓ, ਆਪਾਂ ਦੇਖਦੇ ਹਾਂ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੋਇਆ। ਤੇ ਬਾਕੀ ਚਲੋ ਮਹਾਰਾਜ ਭਲੀ ਕਰੇ ਸਾਰਿਆਂ ਨੂੰ। ਠੀਕ ਹੈ ਜੀ। ਤੇ ਬਾਕੀ ਆਪਾਂ ਉੱਧਰ ਵੀ ਜਾਣਾ, ਉੱਧਰ ਆਪਾਂ ਨੇ ਬੂਟੇ ਜੇ ਪਟਾਏ ਆ ਬਾਈ ਖੇਤਾਂ ਵਿੱਚੋਂ, ਉੱਧਰ ਗੇੜਾ ਮਾਰ ਕੇ ਆਉਂਦੇ ਆ, ਦੇਖਦੇ ਹਾਂ ਕਿਆ ਹਿਸਾਬ ਕਿਤਾਬ ਹੈ। ਤੇ ਮਿਲਦੇ ਹਾਂ ਆਪਾਂ ਤੁਹਾਨੂੰ, ਬਣੇ ਰਹੋ ਵੀਡੀਓ 'ਚ। ਤੇ ਲੋ ਜੀ ਬਾਈ ਇੱਧਰੋਂ ਪਟਾਏ ਆ ਬੂਟੇ ਆਪਾਂ ਨੇ, ਉਹ ਬੂਟੇ ਖੜੇ ਰਹਿ ਗਏ ਹਜੇ, ਦਸ ਪੰਦਰਾਂ ਕੁ ਬੂਟੇ ਰਹਿ ਗਏ, ਬਾਕੀ ਲਗਭਗ ਪੱਟੇ ਗਏ ਸਾਰੇ ਹੀ। ਤੇ ਬੂਟੇ ਆਪਣੇ ਤਕਰੀਬਨ ਤਿੰਨ ਕੁ ਸਾਲ ਦੇ ਹੀ ਤੇ ਬਾਈ, ਥੋੜ੍ਹੇ ਜਿਹੇ ਵਿੱਚੋਂ ਪਾਣੀ ਪੂਣੀ ਨਾ ਲੱਗਣੇ ਕਰਕੇ ਸੁੱਕ ਗਏ ਤੇ ਬੂਟੇ, ਤਾਂ ਕਰਕੇ ਆਪਾਂ ਨੇ ਥੋੜ੍ਹੇ ਛੇਤੀ ਪਟਾਤੇ, ਨਹੀਂ ਤਾਂ ਇੱਕ ਸਾਲ ਇਹਨੂੰ ਹੋਰ ਆਪਾਂ ਰੋਕ ਲੈਂਦੇ। ਤੇ ਆਹ ਇੱਧਰ ਮਾਸੜ ਦਾ ਖੇਤ ਆ ਬਾਈ ਨਾਲੇ। ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ 'ਚ ਅਗਲੇ ਸਾਲ ਫੇਰ ਦੁਬਾਰਾ ਬੂਟੇ ਹੀ ਲਾ ਦੇਣੇ ਆ ਜਨਵਰੀ ਫਰਵਰੀ ਦੇ ਵਿੱਚ। ਠੀਕ ਹੈ ਜੀ। ਤੇ ਮੀਂਹ ਅੱਜ ਬਾਈ ਪੂਰਾ ਐਨ ਲਗਾਤਾਰ ਪੰਜ ਸੱਤ ਘੰਟੇ ਰਿਸਮਾ ਰਿਸਮਾ ਜਿਹਾ ਮੀਂਹ ਚੰਗਾ ਪੈ ਗਿਆ। ਠੀਕ ਹੈ ਜੀ। ਲੋ ਜੀ, ਆਹ ਥੋੜ੍ਹੀ ਜਿਹੀ ਇੱਧਰ ਜ਼ਮੀਨ ਆਪਣੀ ਠੀਕ ਹੈ, ਇੱਧਰ ਪਾਣੀ ਨਹੀਂ ਚੱਲਦਾ ਬਾਈ ਸੌਖਾ ਜਿਹਾ। ਉੱਧਰ ਜਿਹੜਾ ਆਪਣੇ ਪਿੰਡ ਵਾਲੀ ਜ਼ਮੀਨ ਆ, ਉੱਧਰ ਪਾਣੀ ਸੜਕਾਂ ਦੇ ਉੱਪਰ ਦੀ ਹੋ ਲੈਂਦਾ। ਤੇ ਬਾਕੀ ਆ ਦੇਖ ਲਓ ਇੱਧਰ ਪਾਣੀ ਚੱਲ ਪਿਆ ਬਾਈ। ਇਹ ਪੈਪਾਂ ਦੱਬੀਆਂ ਹੋਈਆਂ ਬਾਈ ਕਿੱਲੇ ਕਿੱਲੇ ਦੀ ਲਾਮ ਤੇ ਪਾਈਪ ਲਾਈਨ ਪਾਈ ਹੋਈ ਆ, ਫਿਰ ਪਾਣੀ ਵਿੱਚ ਨੂੰ ਪਹੀਆਂ ਦੇ ਵਿੱਚ ਨੂੰ ਫਿਰ ਨੁਕਸਾਨ ਨਹੀਂ ਕਰਦਾ, ਪਾਈਪਾਂ ਦੇ ਵਿੱਚੋਂ ਦੀ ਪਾਣੀ ਲੰਘੀ ਜਾਂਦਾ। ਲੋ ਜੀ, ਗੰਨੇ ਗੁੰਨੇ ਵਧੀਆ ਖੜੇ ਆ ਬਾਈ ਫਿਲਹਾਲ ਦੀ ਘੜੀ। ਆ ਗੰਨਾ ਦੇਖੋ ਕਿੰਨਾ ਸੋਹਣਾ ਖੜਾ ਸਾਰਾ ਹੀ। ਲੋ ਜੀ, ਇਹ ਗੰਨਾ ਬਾਈ ਚਾਰ ਫੁੱਟ ਤੇ ਲੱਗਿਆ ਹੋਇਆ, ਦੇਖੋ ਕਿੰਨਾ ਸੋਹਣਾ ਲੱਗਿਆ ਹੋਇਆ ਗੰਨਾ। ਇਹਦਾ ਜਿਹੜਾ ਸਭ ਤੋਂ ਬੜਾ ਫਾਇਦਾ ਹੈ ਬਾਈ ਚਾਰ ਫੁੱਟ ਵਾਲੇ ਗੰਨੇ ਦਾ, ਵੀ ਇਹਦੇ ਵਿੱਚ ਨੂੰ ਰੇਹ ਪਾਉਣਾ ਵੀ ਸੌਖਾ ਏ, ਸਪਰੇਅ ਕਰਨੀ ਵੀ ਸੌਖੀ ਆ, ਬੰਨਣਾ ਵੀ ਸੌਖਾ ਏ। ਇਹਦਾ ਬਹੁਤ ਫਾਇਦੇ ਆ। ਦੇਖੋ ਵਿੱਚ ਕਿੰਨੀ ਜਗ੍ਹਾ ਬਾਈ, ਠੀਕ ਹੈ ਜੀ। ਇਹ ਆਪਾਂ ਨੂੰ ਥੋੜ੍ਹਾ ਜਿਹਾ ਜੰਮਦਾ ਹੀ ਸਿੱਧਾ ਲੱਗਦਾ, ਬਾਅਦ ਵਿੱਚ ਇਹ ਪੂਰੇ ਨਿਆਰੇ ਦਿੰਦਾ। ਇਹਦੀ ਮੇਰੇ ਹਿਸਾਬ ਨਾਲ ਡਬਲ ਡਬਲ ਬਣਾਈ ਹੋ ਗਈ ਗੰਨੇ ਦੀ। ਇਹ ਗੰਨਾ ਬਾਈ ਗਿਰਦਾ ਵੀ ਘੱਟ ਆ, ਕਿਉਂਕਿ ਇਹਦੇ ਵਿੱਚ ਨੂੰ ਜਿਹੜੀ ਹਵਾ ਏ ਉਹ ਆਰ ਪਾਰ ਹੋਈ ਜਾਂਦੀ ਆ। ਤੇ ਦੇਖੋ ਸਾਰਾ ਗੰਨਾ ਇੱਕ ਸਾਰ ਵਧੀਆ ਬਰਾਬਰ ਖੜਾ ਹੈ। ਇਹ ਤਕਰੀਬਨ ਢਾਈ ਦੋ ਦੋ ਢਾਈ ਕਿੱਲੇ ਆ। ਦੇਖੋ ਬਾਈ ਆਰ ਪਾਰ ਦਿਖਦਾ ਕਿ ਨਹੀਂ ਪਿੱਛੇ, ਉਹ ਦੇਖੋ। ਬਾਕੀ ਆਪਣੀ ਤੁਹਾਡੀ ਮਿਹਨਤ ਤੇ ਡਿਪੈਂਡ ਕਰਦਾ ਬਾਈ। ਲੋ ਜੀ, ਉਹ ਉੱਥੇ ਤੱਕ ਖੇਤ ਆ ਇਹ। ਬਹੁਤ ਸੋਹਣਾ ਗੰਨੇ ਦੀ ਗਰੋਥ ਹੋਈ ਹੋਈ ਹੈ। ਤੇ ਗੰਨਾ ਵੀ ਬਾਈ ਇਹ ਮੂਢਾ, ਇਹ ਦੂਜੀ ਵਾਰ ਦਾ ਗੰਨਾ, ਠੀਕ ਹੈ ਜੀ। ਵੈਰਾਈਟੀ ਮੇਰੇ ਹਿਸਾਬ ਨਾਲ ਇਹ ਮੈਨੂੰ ਤਾਂ ਅਠਾਰਾਂ ਲੱਗਦਾ ਬਾਈ, ਇਹ ਜਾਂ ਅਠਾਰਾਂ ਹੋਊਗਾ ਜਾਂ ਇਹ ਪਚਾਨਵੇਂ ਹੋਊਗਾ। ਪਚਾਨਵੇਂ ਤਾਂ ਹੈ ਨਹੀਂ, ਪਚਾਨਵੇਂ ਮੋਟਾ ਹੁੰਦਾ ਬਾਈ। ਲੋ ਜੀ, ਆਪਾਂ ਵੀ ਉੱਧਰ ਬਾਈ ਥੋੜ੍ਹਾ ਜਿਹਾ ਐਤਕੀ ਗੰਨਾ, ਪਰ ਆਪਾਂ ਨੇ ਚਾਰ ਫੁੱਟ ਤੇ ਲਾਇਆ, ਆਪਾਂ ਨੇ ਲਾਇਆ ਬਾਈ ਤਿੰਨ ਫੁੱਟ ਤੇ। ਥੋੜ੍ਹਾ ਜਿਹਾ ਆਪਣੇ ਆਪ ਨੂੰ ਲੱਗੀ ਗਿਆ ਵੀ ਗੰਨਾ ਸਿੱਧਾ ਏ, ਤਾਂ ਕਰਕੇ ਲਾਇਆ ਨਹੀਂ, ਆਪਾਂ ਵੀ ਚਾਰ ਫੁੱਟ ਤੇ ਹੀ ਲਾਉਣਾ ਸੀਗਾ ਗੰਨਾ ਐਤਕੀ, ਪਰ ਅਗਲੀ ਵਾਰ ਨੂੰ ਜ਼ਰੂਰ ਲਾਵਾਂਗੇ ਬਾਈ, ਠੀਕ ਹੈ ਜੀ। ਬਾਕੀ ਝੋਨੇ ਝੋਨੇ ਫਿਰ ਫਿਲਹਾਲ ਦੀ ਘੜੀ ਠੀਕ ਹੈ, ਵਿੱਚ ਵਿੱਚ ਬਿਮਾਰੀ ਹੈਗੀ ਹੈ ਕਿਸੇ ਕਿਸੇ ਨੂੰ। ਬਾਕੀ ਤਾਂ ਜੀ ਮਹਾਰਾਜ ਦੀ ਕਿਰਪਾ ਹੈ, ਬਚਿਆ ਹੋਇਆ। ਤੇ ਹੋਰ ਏਰੀਏ ਤੋਂ ਮੈਨੂੰ ਇੱਧਰ ਤੋਂ ਕਈ ਵੀਰਾਂ ਦੇ ਫੋਨ ਆਏ, ਉੱਧਰ ਕਈ ਜ਼ਿਲ੍ਹਿਆਂ ਵਿੱਚ ਬਹੁਤ ਨੁਕਸਾਨ। ਅੱਜ ਜਾਣਾ ਸੀਗਾ ਆਪਾਂ ਨੇ, ਤੇ ਵੀਰ ਦਾ ਫੋਨ ਆਇਆ, ਕਹਿੰਦਾ ਬਾਈ ਅੱਜ ਆਇਓ ਨਾ, ਵੀ ਮੀਂਹ ਬਹੁਤ ਆ ਸਾਰੇ ਹੀ। ਜਿਹੜਾ ਅੱਜ ਮੀਂਹ ਪਿਆ ਇਹ ਆਪਣੇ ਤਕਰੀਬਨ ਸਾਰੇ ਹੀ ਪਿਆ। ਸਾਡੇ ਤਾਂ ਅਨੰਦਪੁਰ ਸਾਹਿਬ ਏਰੀਏ ਵਿੱਚ ਵੀ ਬਹੁਤ, ਉੱਧਰੋਂ ਵੀਰਾਂ ਦਾ ਫੋਨ ਆਇਆ ਤਾਂ ਇਹ ਕਾਫੀ ਏਰੀਏ ਵਿੱਚ ਮੀਂਹ ਆ ਬਾਈ। ਹੁਣ ਇਹਦੇ ਵਿੱਚ ਆਪਾਂ ਨੇ ਬਾਈ ਬੱਤ ਜੀ ਆਏ ਤੇ ਇਹਦੇ ਵਿੱਚ ਆਪਾਂ ਨੇ ਜਵੀ ਜਾਂ ਮੱਕੀ ਲਾਉਣੀ ਆ। ਬੂਟੇ ਲਗਭਗ ਪੱਟ ਹੋ ਗਏ, ਥੋੜ੍ਹਾ ਬਹੁਤਾ ਕੰਮ ਰਹਿ ਗਿਆ ਵਿੱਚ ਵਿਚਾਲੇ ਜਾ। ਮੱਕੀ ਨੂੰ ਬੱਤ ਆਏ ਤੇ ਦੇਖਦੇ ਆ, ਫਿਰ ਕਰਦੇ ਆ ਇਹਦਾ ਕੁਛ ਨਾ ਕੁਛ ਖੇਤ ਦਾ। ਤੇ ਲੋ ਜੀ ਬਾਈ, ਆਹ ਆਪਣੀ ਇੱਧਰ ਬਾਸਮਤੀ ਲੱਗੀ ਹੋਈ ਆ। ਤੇ ਬਾਈ ਇਹਦੀ ਜਿਹੜੀ ਛੋਟੇ ਬੂਝੇ ਦੀ ਬਿਮਾਰੀ ਉਹ ਇਹਦੇ ਵਿੱਚ ਵੀ ਹੈਗੀ ਆ। ਤੱਗੀਆਂ ਦੇਖੋ ਤੁਹਾਨੂੰ ਦਿਖਦੀਆਂ ਵਿੱਚ ਵਿੱਚ। ਆਪਾਂ ਕਹਿ ਦਿੰਦੇ ਬਾਈ ਵੀ ਪਛੇਤੀ ਨੂੰ ਹੈ ਨਹੀਂ ਬਿਮਾਰੀ, ਇਹ ਆਪਾਂ ਨੇ ਸਾਰਿਆਂ ਨਾਲੋਂ ਲੇਟ ਲਾਈ ਤੀ ਜਦੋਂ ਆਪਾਂ ਵੀਡੀਓ ਵੀ ਪਾਈ ਤੀ ਇਹਦੀ। ਤੇ ਇਹਦੇ ਵਿੱਚ ਵੀ ਲਗਭਗ ਪੰਦਰਾਂ ਪਰਸੈਂਟ ਇਹਦੇ ਵਿੱਚ ਵੀ ਹੈਗੀ ਹੈ ਬਿਮਾਰੀ। ਇਹ ਇਹ ਬਾਸਮਤੀ ਲਾਈ ਤੀ ਆਪਾਂ ਨੇ ਚਾਰ ਕੁ ਵਿੱਘੇ ਥਾਂ। ਆਹ ਜੀਰੀ ਇੱਧਰ ਬਾਈ ਅਮਨੇ ਨਾਲ ਦੀ ਆ, ਠੀਕ ਹੈ ਜੀ। ਇਹ ਵੀ ਦੇਖੋ ਐਨ ਪੂਰੀ ਆ ਗਈ ਇਹਨਾਂ ਸਾਰੇ ਤੇ।
ਤੇ ਇੱਧਰ ਬਾਈ ਪਾਣੀ ਨਹੀਂ ਹੈਗਾ, ਕਿਉਂਕਿ ਇੱਧਰ ਜ਼ਮੀਨ ਹੈ ਜਿਹੜੀ ਇਹ ਪਾਣੀ ਨਾਲ ਦੀ ਨਾਲ ਪੀ ਲੈਂਦੀ ਆ। ਤੇ ਜਿਹੜਾ ਪਾਣੀ ਦੀ ਮਾਰ ਆ ਇਹ ਬਾਈ ਥੋੜ੍ਹੀ ਜਿਹੀ ਸਾਡੇ ਉੱਧਰ ਸੜਕ ਤੋਂ ਦੂਜੇ ਪਾਰ ਜਾਣੀ ਕਿ ਝੱਲੀਆਂ ਪਿੰਡ ਦੇ ਵਿੱਚ ਵੱਧ ਆ, ਮਾਲਾਂ ਵਿੱਚ ਥੋੜ੍ਹੀ ਜਿਹੀ ਪਾਣੀ ਜਿਹੜੀ ਮਾਲਾਂ ਵਾਲੀ ਜ਼ਮੀਨ ਆ ਇਹ ਪਾਣੀ ਨੂੰ ਪੀ ਲੈਂਦੀ ਆ। ਅਗਲੇ ਦਿਨ ਪਾਣੀ ਉਰੇ ਤੁਹਾਨੂੰ ਮਿਲਣਾ ਨਹੀਂ, ਅੱਜੇ ਆ ਜਿਹੜਾ ਖੜਾ ਮਾੜਾ ਮੋਟਾ। ਲੋ ਜੀ, ਤੇ ਲੋ ਜੀ ਵੀਰੋ, ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ ਜੀ। ਤੇ ਬਾਕੀ ਆਪਣੇ ਕੋਲ ਇੱਕ ਦੋ ਟਰੈਕਟਰ ਆਏ ਨੇ ਹੋਰ, ਆਪਾਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦਿਖਾਵਾਂਗੇ ਜੀ ਕਿਹੜਾ ਕਿਹੜਾ ਟਰੈਕਟਰ ਆਇਆ। ਠੀਕ ਹੈ ਜੀ। ਤੇ ਬਾਕੀ ਕਿਸੇ ਵੀ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਜੀ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।